ਕੌਣ ਆਪਣੇ ਬੱਚਿਆਂ ਨੂੰ ਖੂਹ ਵਿੱਚ ਧੱਕਾ ਮਾਰਦਾ ਹੈ? ਗੱਲ ਸੁਣਨ ਨੂੰ ਅੱਛੀ ਨਹੀਂ ਨਾ ਲੱਗਦੀ, ਕੁਦਰਤਨ ਕਿਸੇ ਨੂੰ ਵੀ ਨਹੀਂ ਲੱਗੇਗੀ, ਮੈਨੂੰ ਵੀ ਨਹੀਂ ਲੱਗੇਗੀ, ਪਰ ਅਣਜਾਣਪੁਣੇ ਵਿੱਚ ਆਪਾਂ ਇੱਦਾਂ ਕਰ ਰਹੇ ਹਾਂ। ਗੱਲ ਸ਼ੁਰੂ ਕਰਾਂ, ਸਮਾਂ ਨਾ ਲਾਵਾਂ। ਸਮਝਾਉਣ ਵਾਸਤੇ ਆਪਣੀ ਗੱਲ ਮੈਂ 5 ਕੁ ਮਿੰਟ ਹੀ ਤੁਹਾਡੇ ਕੋਲ ਸਮਾਂ ਲੈਣਾ ਹੈ। ਮੇਰੀ ਉਮਰ 50-52 ਦੇ ਲਾਗੇ ਹੈ ਤੇ ਕੁਦਰਤਨ ਬੱਚੇ ਮੇਰੇ 20-25 ਦੇ ਲਾਗੇ ਹਨ। ਉਮਰ ਦੀ ਗੱਲ ਕਰਦਾ ਮੈਂ। ਮੈਂ ਕਹਿਣਾ ਇਹ ਚਾਹੁੰਦਾ ਕਿ ਸੁਭਾਅ ਮੇਰਾ ਬਹੁਤ ਹੀ ਕੌੜਾ ਹੈ, ਰੁੱਖਾ ਹੈ। ਹਰ ਕਿਸੇ ਨਾਲ ਮੈਂ ਬੇਤਰਤੀਬਾ ਬੋਲਦਾ। ਬੱਚੇ ਮੇਰੇ ਵੀ ਇਹੀ ਸਿੱਖਣਗੇ, ਮੈਨੂੰ ਦੇਖਣਗੇ। ਜ਼ਿਆਦਾਤਰ ਬੱਚੇ ਜੋ ਬਾਪੂ ਨੂੰ ਕਰਦਿਆਂ ਦੇਖਦੇ ਨੇ, ਉਹੀ ਸਿੱਖਦੇ ਨੇ। ਅੱਜ ਮੈਂ ਇਸ ਦੁਨੀਆ ਵਿੱਚ ਹਾਂ ਜਾਂ ਨਹੀਂ ਹਾਂ, ਬੱਚੇ ਮੇਰੇ ਬੇਤਰਤੀਬਾ ਕੌੜਾ ਬੋਲਣਾ ਸਿੱਖ ਗਏ ਹਨ ਤੇ ਉਹ ਕੋਈ ਵੀ ਕੰਮ ਕਰਾਉਣਗੇ, ਕਿਤੇ ਵੀ ਜਾਣਗੇ, ਸਮਾਜ ਵਿੱਚ ਉੱਠਣ ਬੈਠਣਗੇ ਤੇ ਕੌੜਾ ਬੋਲਣਗੇ। ਕਹਿ ਤੇ ਮੈਂ ਦਿੰਨਾ ਕਿ ਮੈਂ ਸਮਾਜ ਸੁਧਾਰਨ ਦਾ ਠੇਕਾ ਨਹੀਂ ਲਿਆ। ਠੇਕੇਦਾਰੀ ਦਾ ਤੇ ਉਦੋਂ ਮਤਲਬ ਸਮਝ ਆਉਂਦਾ ਹੈ ਜਦੋਂ ਬੱਚੇ ਵੀ ਮੇਰੇ ਕੌੜਾ ਬੋਲਦੇ ਨੇ ਮੇਰੇ ਦੇਖਾ ਦੇਖੀ। ਤੇ ਹਾਲ ਇਹ ਹੋ ਗਿਆ, ਇੱਕ ਦਿਨ ਬੱਚਿਆਂ ਨੂੰ ਮਾੜਾ ਬੋਲ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਪਾਂ ਇਹ ਵੀ ਕਹਿ ਸਕਦੇ ਹਾਂ, ਜੇਲ੍ਹੀਂ ਜਾਣਾ ਪਿਆ। ਇਸ ਕਰਕੇ ਅਸੀਂ ਬੱਚਿਆਂ ਸਾਹਮਣੇ ਕਦੀ ਵੀ ਕੌੜਾ ਨਾ ਬੋਲੀਏ, ਵੈਸੇ ਵੀ ਆਪਾਂ ਕਦੀ ਕੌੜਾ ਨਾ ਬੋਲੀਏ। ਉਦਾਹਰਨਾਂ ਹੋਰ ਵੀ ਦਿੱਤੀਆਂ ਜਾ ਸਕਦੀਆਂ ਨੇ। ਜਮ੍ਹਾਂ ਘਟਾ ਆਪਾਂ ਆਪੇ ਕਰੀਏ। ਮੈਂ ਸ਼ਰਾਬ ਪੀਨਾ, ਬੱਚੇ ਮੇਰੇ ਸਿੱਖ ਗਏ, ਉਹ ਵੀ ਉਹਨਾਂ ਨੂੰ ਖੂਹ ਵਿੱਚ ਧੱਕਾ ਹੈ। ਮੈਂ ਪੈਸੇ ਲਏ ਛੇਤੀ ਮੋੜਦਾ ਨਹੀਂ, ਉਹ ਵੀ ਉਹ ਸਿੱਖ ਗਏ, ਉਹ ਵੀ ਉਹਨਾਂ ਨੂੰ ਖੂਹ 'ਚ ਧੱਕਾ। ਹੋਰ ਵੀ ਇੱਦਾਂ ਦੇ ਸਮਾਜਿਕ ਕਾਫੀ ਆਪਾਂ ਉਦਾਹਰਨਾਂ ਦੇ ਸਕਦੇ ਹਾਂ, ਪਰ ਅਸੀਂ ਆਪੇ ਆਪਣੀ ਗੱਲ ਸਿੱਖੀਏ, ਸਮਝੀਏ। ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਲੋੜ ਹੈ, ਸੁਧਾਰੀਏ ਆਪਾਂ, ਤਾਂ ਕਿ ਸਾਡੇ ਬੱਚਿਆਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਫੇਰ ਜ਼ਰੂਰ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।